ਸਾਨੂੰ 42 ਘੰਟੇ ਹੋ ਗਿਆ ਲਾਈਟ ਦੇ ਸਾਡੀ ਪ੍ਰੋਬਲਮ ਆ ਸਾਡੇ ਝੋਨੇ ਚੁੱਕੇ ਪਏ ਆ ਤੇ ਅੱਗੇ ਵੀ ਅਸੀਂ ਪਰਸੋਂ ਵੀ ਆਏ ਹਾਂ ਐਸ.ਓ. ਸਾਹਿਬ ਨੂੰ ਮਿਲ ਕੇ ਗਏ ਆ ਸਾਨੂੰ ਮੈਸੇਜ ਜਿਹੜੇ ਆ ਪਾਵਰ ਕੱਟਦੇ ਆ ਜਾਂਦੇ ਆ ਦੂਸਰੇ ਪਾਸੇ ਦੂਸਰੇ ਫੀਟਰਾਂ ਦੇ ਮੈਸੇਜ ਆ ਜਾਂਦੇ ਵੀ ਇਹ ਚਾਲੂ ਕਰ ਦਿੱਤੇ ਆ ਇਹ ਤਿੰਨ ਵਾਰੀ ਟ੍ਰਿਪਿੰਗ ਹੁੰਦੀ ਆ ਫੀਰ ਲਾਈਨ ਬਾਲਟ ਪਵੇ ਤੇ ਤੀਜੀ ਵਾਰੀ ਚੈੱਕ ਹੀ ਨਹੀਂ ਕਰਦੇ ਅਗੇ ਅਹੀਂ ਨੂੰ ਆਣ ਕੇ ਕਿਹਾ ਵੀ ਸਾਨੂੰ ਹਿਸਾਬ দাও 42 ਘੰਟਿਆਂ ਦਾ ਕਿ ਸਾਨੂੰ ਕਿਹੜੀ ਗੱਲੋਂ ਕੱਟ ਲਾਇਆ ਉਹ ਸਾਨੂੰ ਦੇਣ ਨਹੀਂ ਦੇ ਇਹ ਕਰਕੇ ਅਸੀਂ ਇੱਥੇ ਪੱਕਾ ਧਰਨਾ ਲਾਤਾ ਜਿੰਨਾ ਚਿਰ ਉਹਦਾ ਹਿਸਾਬ ਨਹੀਂ ਦੇਣ ਸਾਨੂੰ 42 ਘੰਟੇ ਹੋ ਗਿਆ ਲਾਈਟ ਦੇ ਸਾਡੀ ਪ੍ਰੋਬਲਮ ਆ ਸਾਡੇ ਝੋਨੇ ਸੁੱਕੇ ਪਏ ਆ ਤੇ ਅੱਗੇ ਵੀ ਪਰਸੋਂ ਵੀ ਅਸੀਂ ਆਏ ਹਾਂ ਅਥੀਓ ਸਾਹਿਬ ਨੂੰ ਮਿਲ ਕੇ ਗਏ ਆ ਸਾਡੀ ਲਿੰਕ ਲਾਈਨ ਜਿਹੜੀ ਆ ਇਹ ਸਾਨੂੰ ਪਾਵਰ ਕੱਟ ਵੀ ਜਿਹੜੀ ਆਉਂਦੀ ਆ ਸਾਡੀ ਸਾਡੀ ਲਾਈਨ ਨੂੰ ਜ਼ਿਆਦਾ ਲੱਗਦੀ ਪਈ ਆ ਤੇ ਜਿਹੜੀ ਆਪਣੇ ਉਦਾਂ ਵੀ ਫਾਲਟ ਜਿਹੜਾ ਸਾਡੇ ਮਸਲਾ ਨਹੀਂ ਹੋ ਰਿਹਾ ਤੇ 42 ਘੰਟੇ ਹੋ ਗਏ ਤੇ 45 ਘੰਟੇ ਹੋ ਗਏ ਜੇ ਸਾਨੂੰ ਲਾਈਟ ਨਹੀਂ ਮਿਲੀ ਤੇ ਇਹਦਾ ਸਾਡਾ ਮਸਲਾ ਹੈ ਹੁਣ ਵੀ ਅਸੀਂ ਸਾਰੇ 100 150 ਬੰਦਾ ਇਕੱਠਾ ਹੋ ਕੇ ਬੇਨਤੀ ਕਰਨੀ ਆਏ ਆ ਵੀ ਸਾਨੂੰ ਲਿਖਤੀ ਪ੍ਰੂਫ ਦੇ ਦਿਓ ਤੁਸੀਂ ਅੱਜ 44 ਘੰਟਿਆਂ ਦੇ ਵਿੱਚ ਕਿੰਨੀ ਲਾਈਟ ਸਾਨੂੰ ਦਿੱਤੀ ਹੈ ਕਿੰਨੀ ਬਾਹਰ ਦੇ ਫੀਟਰਾਂ ਨੂੰ ਦਿੱਤੀ ਹੈ ਪਾਵਰ ਕੱਟ ਪਿੱਛੋਂ ਆਈ ਹੈ ਪਾਵਰ ਕੱਟ ਸਾਨੂੰ ਸਾਨੂੰ ਇਹ ਮੈਸੇਜ ਜਿਹੜੇ ਆ ਪਾਵਰ ਕੱਟ ਦੇ ਆ ਜਾਂਦੇ ਆ ਦੂਸਰੇ ਪਾਸੇ ਦੂਸਰੇ ਫੀਟਰਾਂ ਦੇ ਮੈਸੇਜ ਆ ਜਾਂਦੇ ਵੀ ਇਹ ਚਾਲੂ ਕਰ ਦਿੱਤੇ ਆ ਇਹ ਤਿੰਨ ਵਾਰੀ ਟ੍ਰਿਪਿੰਗ ਹੁੰਦੀ ਆ ਫਿਰ ਲਾਈਨ ਬਾਲਟ ਪਵੇ ਤੇ ਤੀਜੀ ਵਾਰੀ ਚੈੱਕ ਹੀ ਨਹੀਂ ਕਰਦੇ ਹੈਗੇ ਇਹਨਾਂ ਨੇ ਦੋਸੇ ਵੇਲੇ ਦੂਜੇ ਫੀਟਰ ਚਲਾ ਦੇਣਾ ਸਾਡੇ ਫੀਟਰ ਬੰਦ ਅੱਗੇ ਵੀ ਅੱਗੇ来 ਆਏ ਆ ਤੇ ਐਸਡੀਓ ਸਰ ਨੂੰ ਰਿਕਵੈਸਟ ਕੀਤੀ ਸੀ ਕਿ 24 ਘੰਟੇ ਲਾਈਟ ਜਿਹੜੀ ਮੋਟਰ ਵਾਲੀ ਨਾ ਹੱਡੇ ਆ ਨਹੀਂ ਰਹੀ ਉਹਨਾਂ ਨੇ ਬੜਾ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਅੱਗੇ ਤੋਂ ਕੰਪਲੇਨ ਨਹੀਂ ਆਏਗੀ ਹੁਣ ਅਸੀਂ ਅੱਜ 42 ਘੰਟੇ ਹੋ ਗਿਆ ਲਾਈਟ ਨਹੀਂ ਆਈ ਅਸੀਂ ਇਹਨਾਂ ਨੂੰ ਆਣ ਕੇ ਕਿਹਾ ਵੀ ਸਾਨੂੰ ਹਿਸਾਬ ਦਿਓ 42 ਘੰਟਿਆਂ ਦਾ ਕਿ ਸਾਨੂੰ ਕਿਹੜੀ ਗੱਲੋਂ ਕੱਟ ਲਾਇਆ ਉਹ ਸਾਨੂੰ ਦੇਣ ਨਹੀਂ ਦੇ ਇਹ ਕਰਕੇ ਅਸੀਂ ਇੱਥੇ ਪੱਕਾ ਧਰਨਾ ਲਾਤਾ ਜਿੰਨਾ ਚਿਰ ਉਹਦਾ ਹਿਸਾਬ ਨਹੀਂ ਦੇਣਗੇ ਅਹੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਦਵਾਂਗੇ ਦੂਜੇ ਪਾਸੇ ਭਗਵੰਤ ਮਾਨ ਤੇ ਕਹਿੰਦੇ ਆ ਵੀ 24 ਘੰਟੇ ਲਾਈਟ ਆਉਣ ਦੀ ਮੋਟਰਾਂ ਬੰਦ ਆ ਉਹਨਾਂ ਦੀ ਗੱਲ ਬਿਲਕੁਲ ਸਹੀ ਆ ਮੋਟਰਾਂ ਬੰਦ ਆ ਪਰ ਦੂਜੀ ਤਰ੍ਹਾਂ ਬੰਦ ਆ ਵੀ ਲਾਈਟ ਹੀ ਨਹੀਂ ਆਉਂਦੀ ਇਸ ਕਰਕੇ ਅਹੀਂ ਇੱਥੇ ਅੱਜ ਪਿੱਟ ਸਿਆਪਾ ਕਰਨੇ ਆ ਸਾਰੀ ਰਾਤ ਨਹੀਂ ਸਾਡੇ 24 ਘੰਟੇ ਵੀ ਨਹੀਂ ਆਈ ਤੇ ਮੋਟਰਾਂ ਵਾਲੀ ਵੀ ਨਹੀਂ ਆਈ ਜਿਹੜੀ ਕਿ ਅੱਜ ਰਾਤ ਸਾਡੀ ਵਾਰੀ ਹੈ ਇਸ ਕਰਕੇ 42 ਘੰਟੇ ਹੋ ਗਿਆ ਲਾਈਟ ਬਿਲਕੁਲ ਬੰਦ ਆ ਅਹੀਂ ਕਰਕੇ ਅੱਜ ਆਇਆ ਉੱਠਣਾ ਨਹੀਂ ਇੱਥੋਂ ਜਿੰਨਾ ਚਿਰਾਨੂੰ ਪ੍ਰੋਪਰ ਲਿਖ ਕੇ ਨਾ ਦੇਣ ਕੱਲ 1:30 ਵਜੇ ਇਹਨਾਂ ਦੀ ਸਪਲਾਈ ਚੱਲਣੀ ਸੀ ਇਸੀ ਇੱਕ ਗਰੁੱਪ ਦੀ ਤੇ 1:30 ਵਜੇ ਪਾਵਰ ਕੱਟ ਆ ਗਿਆ ਸਵਾ 6 ਪਾਵਰ ਕੱਟ ਖਤਮ ਹੋਇਆ ਤੇ ਸਪਲਾਈ ਚੱਲ ਗਈ ਆ ਉਸ ਤੋਂ ਬਾਅਦ ਇਹਨਾਂ ਦੇ ਪਤਨੀ ਕੋਲ ਜਿਹੜੀ ਅੱਗੇ ਅੰਵਲ ਲੇਖਣਾ ਸੀ ਇਹਦੇ ਵਿੱਚ ਜੰਪਰ ਛੱਡ ਗਏ ਤੇ ਸਵਾ 6 ਵਜੇ ਕਰਕੇ ਤੋਂ ਟੀਅਰ ਕਰਕੇ ਚੈੱਕ ਕਰ ਦਿੱਤੇ ਆ ਮੁੜ ਕੇ ਸ਼ਾਰਟ ਕੇ ਵੀ ਲਾਈਨ ਪਾ ਦੋਗੇ ਉਹਦੇ ਨਾਲ ਸਾਰੇ ਸਪਲਾਈ ਪ੍ਰਭਾਵਿਤ ਆ ਹਾਂ ਕਿਹੜੀ ਸਪਲਾਈ ਪ੍ਰਭਾਵਿਤ ਆ ਸਿਸਟਮ ਉਹੜਾ ਹੋ ਨਹੀਂ ਕਰ ਰਿਹਾ ਇੱਕ ਇੱਕ ਚੱਲ ਰਿਹਾ 70% ਜਿਹੜੀਆਂ ਨੂੰ ਜਿਹੜੀ ਸਪਲਾਈ ਆ ਰਹੀ ਆ ਇਹਦੇ ਸਿਸਟਮ ਇਹਦਾ ਸਿਸਟਮ ਤੇ ਪ੍ਰਭਾਵਿਤ ਆ ਇਸ ਲਈ ਉਹ ਜਦੋਂ ਵੀ ਠੀਕ ਹੁੰਦਾ ਆ ਆਪਾਂ ਇਹਨਾਂ ਨੂੰ ਜੀ ਇਹਨਾਂ ਦੀ ਪੰਜੀ ਪ੍ਰਭਾਵ ਸਪਲਾਈ ਜਿੱਦੀ ਆ ਉਹਦੀ ਦੋ ਦਵਾਂਗੇ